ferozepur police ਨੂੰ ਮਿਲੀ ਵੱਡੀ ਸਫਲਤਾ, ਥ੍ਰੀ ਵਹੀਲਰ ਅਤੇ ਮੋਟਰਸਾਈਕਲ ਚੋਰ ਗਿਰੋਹ ਦੇ ਦੋ ਵਿਅਕਤੀ ਕਾਬੂ, ਚੋਰਾਂ ਕੋਲੋਂ ਬਾਰਾਂ ਥ੍ਰੀ ਵਹੀਲਰ ਅਤੇ ਛੇ ਮੋਟਰਸਾਈਕਲ ਵੀ ਹੋਏ ਬਰਾਮਦ। ferozepur police ਵੱਲੋਂ ਇੱਕ ਥ੍ਰੀ ਵਹੀਲਰ ਅਤੇ ਮੋਟਰਸਾਈਕਲ ਚੋਰ ਗਿਰੋਹ ਨੂੰ ਕਾਬੂ ਕੀਤਾ ਹੈ, ਜਿਹੜਾ ਥ੍ਰੀ ਵਹੀਲਰ ਅਤੇ ਮੋਟਰਸਾਈਕਲ ਚੋਰੀ ਕਰਦੇ ਸੀ ਅਤੇ ਉਹਨਾਂ ਦੀਆਂ ਜਾਅਲੀ ਆਰਸੀ ਬਣਾ ਕੇ ਅੱਗੇ ਵੇਚ ਦਿੰਦੇ ਸੀ। ਅੱਜ ਪ੍ਰੈਸ ਕਾਨਫਰੰਸ ਕਰਦਿਆਂ ਐਸਐਸਪੀ ferozepur ਨੇ ਦੱਸਿਆ ਕਿ ਪੁਲਿਸ ਵੱਲੋਂ ਇੱਕ ਥ੍ਰੀ ਵਹੀਲਰ ਅਤੇ ਮੋਟਰਸਾਈਕਲ ਚੋਰ ਗਿਰੋਹ ਨੂੰ ਕਾਬੂ ਕੀਤਾ ਹੈ। ਉਹਨਾਂ ਦੱਸਿਆ ਕਿ ferozepur ਅਤੇ ਵੱਖ-ਵੱਖ ਸ਼ਹਿਰਾਂ ਤੋਂ ਥ੍ਰੀ ਵਹੀਲਰ ਅਤੇ ਮੋਟਰਸਾਈਕਲ ਚੋਰੀ ਕਰਕੇ ਉਹਨਾਂ ਦੇ ਚੈਸੀ ਨੰਬਰ ਅਤੇ ਇੰਜਨ ਨੰਬਰ ਬਦਲ ਕੇ, ਗਲਤ ਕਾਗਜ਼ ਬਣਾ ਕੇ, ਜਾਅਲੀ ਆਰਸੀ ਤਿਆਰ ਕਰਕੇ ਅੱਗੇ ਵੇਚਦੇ ਸਨ। ਉਹਨਾਂ ਦੱਸਿਆ ਕਿ ਚੋਰ ਗਿਰੋਹ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਹੈ ਅਤੇ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਔਰ ਬਾਰਾਂ ਥ੍ਰੀ ਵਹੀਲਰ ਅਤੇ ਛੇ ਮੋਟਰਸਾਈਕਲ ਵੀ ਬਰਾਮਦ ਇਹਨਾਂ ਕੋਲੋਂ ਕੀਤੇ ਗਏ ਹਨ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਆਓ ਤੁਹਾਨੂੰ ਲੈ ਚੱਲਦੇ ਹਾਂ ਹੁਣ ਐਸਐਸਪੀ ferozepur ਸੌਮਿਆ ਸ਼ਰਮਾ ਦੀ ਪ੍ਰੈਸ ਕਾਨਫਰੰਸ ਦੇ ਵਿੱਚ। ਬਣੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਹੈਗਾ ਕੀ ਬਾਤ?
ਪੀਐਸ ਸਿਟੀ ferozepur ਵੱਲੋਂ ਅੱਜ ਦੋ ਅਕਿਊਜ਼ਡ ਫੜੇ ਗਏ ਹੈ ਤੇ ਕਾਫੀ ਵਧੀਆ ਰਿਕਵਰੀ ਕੀਤੀ ਗਈ ਹੈ। ਟੋਟਲ ਬਾਰਾਂ ਥ੍ਰੀ ਵਹੀਲਰ ਅਤੇ ਛੇ ਮੋਟਰਸਾਈਕਲ ਬਰਾਮਦ ਕੀਤੇ ਗਏ ਹੈ। ਇਹ ਗੈਂਗ ferozepur ਮੇਂ ਪਿਛਲੇ ਇੱਕ ਡੇਢ ਸਾਲ ਸੇ ਆਪਰੇਟ ਕਰ ਰਿਹਾ ਸੀਗਾ। ਇਹ ਲੋਕ ਬਠਿੰਡਾ ਅਤੇ ਜਲੰਧਰ ਵਹਾਂ ਦੀ ਗਾੜੀਆਂ ਚੁਰਾਉਂਦੇ ਸੀਗੇ, ਥ੍ਰੀ ਵਹੀਲਰ ਚੁਰਾਉਂਦੇ ਸੀਗੇ। ਉਸ ਤੋਂ ਬਾਅਦ ਇੱਥੇ ਲਾ ਕੇ ਉਹਨਾਂ ਦਾ ਇੰਜਨ ਤੇ ਚੇਚੀ ਨੰਬਰ ਬਦਲਦੇ ਸੀਗੇ, ਨੰਬਰ ਪਲੇਟ ਬਦਲਦੇ ਸੀਗੇ ਤੇ ਨਾਲ ਨਾਲ ਜਾਲੀ ਡਾਕੂਮੈਂਟਸ ਵੀ, ਆਰਸੀ ਵਗੈਰਾ ਬਣਾਉਂਦੇ ਸੀਗੇ। ਇਸ ਤੋਂ ਬਾਅਦ ਇਹ ਆਗੇ ਉਹਨਾਂ ਨੂੰ ਜਿਹੜੇ ਵੀ ਗਰੀਬ ਆਟੋ ਚਾਲਕ ਜਾਂ ਡਰਾਈਵਰ ਹੈ, ਉਹਨੂੰ ਵੇਚ ਦਿੰਦੇ ਸੀਗੇ। ਇਹ ਗੈਂਗ ਪੂਰੀ ਤਰ੍ਹਾਂ ਤੋਂ ferozepur 'ਚ ਆਪਰੇਟ ਕਰ ਰਿਹਾ ਸੀਗਾ। ਸਾਨੂੰ ਖਬਰ ਮਿਲੀ ਸੀ ਕਿ ਕੁਝ ਬੰਦੇ ਬਾਈਕ ਵੇਚ ਰਹੇ ਨੇ, ਪਰ ਇਸ ਇਨਪੁਟ 'ਚ ਕੰਮ ਕਰਦੇ ਕਰਦੇ ਸਾਡੀ ਸਿਟੀ ਦੀ ਟੀਮ ਨੇ S P investigation Randhir, deputy S P city Sukhwinder ji ਅਤੇ ਡਿਪਟੀ ਐਸਪੀ ਡੀ ਬਲਕਾਰ ਜੀ ਕੇ ਅੰਦਰ ਕਾਫੀ ਅੱਛੀ ਮਿਹਨਤ ਕੀਤੀ ਔਰ ਸਾਰੀ ਰਿਕਵਰੀ ਕਰ ਲਈ ਗਏ। इसमें ਦੋ ਦੋਸ਼ੀ ਵੀ ਗ੍ਰਿਫਤਾਰ ਕੀਤੇ ਗਏ ਹੈ। ਜਿਹੜਾ ਪਹਿਲਾ ਦੋਸ਼ੀ ਹੈ ਗੁਰਦੀਪ ਸਿੰਘ, ਉਸ ਦੇ ਉੱਪਰ ਵੀ ਪੁਰਾਣਾ ਇੱਕ ਪਰਚਾ ਹੈ। ਜਿਹੜਾ ਦੂਸਰਾ ਦੋਸ਼ੀ ਹੈ, ਉਸ ਦੇ ਉੱਪਰ ਪੁਰਾਣਾ ਕੋਈ ਪਰਚਾ ਨਹੀਂ ਹੈ।
ਇਹ ਇਹ ਕਿੱਥੋਂ ਦੇ ਰਹਿਣ ਵਾਲੇ ਹੈਗੇ ਮੈਮ?
ਇਹ ਦੋਨੋਂ ਹੀ ferozepur ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਦਾ ਇੱਕ ਗੈਂਗ ਮੈਂਬਰ ਹੁਣੇ ਸਾਨੂੰ ਪਤਾ ਚੱਲਾ ਹੈ, ਉਹ ਤਰਨਤਾਰਨ ਦਾ ਹੈਗਾ। ਉਹਦੇ ਉੱਪਰ ਵੀ ਅਸੀਂ ਵਰਕਆਊਟ ਕਰ ਰਹੇ ਨੇ।
ਮੈਮ, ਇਹ ਕਿੰਨੇ
ਮੈਮ, ਆਰਸੀ ਉਰਸੀ ਕਿਸ ਤਰ੍ਹਾਂ ਤਿਆਰ ਕਰਦੇ ਜਿਹੜੀ ਆਰਸੀ?
ਅ, ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਜਿਹੜੀ ਆਰਸੀਜ਼ ਹੈਗੀ ਗਾੜੀਆਂ ਦੀ, ਇਹ ਜੋ ਵੀ ਜਾਲੀ ਆਰਸੀ ਬਣਾਉਂਦੇ ਸੀਗੇ, ਉਸਦੇ ਕਭੀ ਮੈਂ ਆਪ ਨੂੰ ਦਿਖਾ ਵੀ ਦਿੰਦੀ ਹਾਂ, ਕਭੀ ਹੋਲੋਗ੍ਰਾਮ ਮੈਨੀਪੂਲੇਟ ਕਰਕੇ, ਕਭੀ ਕੁਝ ਕੁਝ ਕਰਕੇ, ਨੰਬਰ ਬਲਰਡ ਕਰਕੇ, ਉਹ ਕਰਕੇ ਇਹਨੂੰ ਆਗੇ ਵੇਚ ਦਿੰਦੇ ਸੀਗੇ। ਤੇ ਇਹ ਸਾਰਾ ਇਹਨਾਂ ਦੇ ਕੀ ਇੰਸਟਰੂਮੈਂਟ ਤੇ ਕਿਆ ਸਭ ਹੈ, ਉਹ ਸਾਰਾ ਕੁਝ ਅਸੀਂ ਵਰਕਆਊਟ ਕਰ ਰਹੇ ਹਾਂ।
ਇਹ ਆਰਸੀ ਬਣਾਉਣ ਦੇ ਵਿੱਚ ਕੋਈ ਸਰਕਾਰੀ ਮੁਲਾਜ਼ਮ ਵੀ ਹੈ, ਆਰਟੀ ਦਫ਼ਤਰ ਦੇ ਕੋਈ ਮੁਲਾਜ਼ਮ ਵੀ ਇਨਵੋਲਵ ਹੈ?
ਐਂਡ ਨਹੀਂ, ਹੁਣ ਤੱਕ ਇੱਦਾਂ ਦਾ ਕੁਝ ਸਾਮ੍ਹਣੇ ਨਹੀਂ ਆਇਆ ਹੈ। ਕਿਸੇ ਵੀ ਸਰਕਾਰੀ ਮੁਲਾਜ਼ਮ ਕੀ ਸ਼ਮੂਲੀਅਤ ਮੁੱਢਲੀ ਤਫਤੀਸ਼ 'ਚ ਸਾਮ੍ਹਣੇ ਨਹੀਂ ਆਈ ਹੈ। ਹਾਲਾਂਕਿ ਆਗੇ ਜਿਵੇਂ ਜਿਵੇਂ ਤਫਤੀਸ਼ ਆਗੇ बढ़ਦੀ ਰਹੇਗੀ, ਅਸੀਂ ਤੁਹਾਨੂੰ ਉਹ ਦੱਸ ਦਾਂਗੇ।
ਆਟੋ ਕਿਆ ਰੇਟ ਮੇ ਵੇਚਤੇ?
ਮੈਮ, ਇਹਨਾਂ ਕੋਲ ਕਿੰਨੇ ਫੜੇ ਗਏ ਆ ਆਟੋ? ਇਹ ਕਿੱਥੋਂ ਲੈ ਕੇ ਆਂਦੇ ਸੀ? ਪੰਜਾਬ ਦੀ ਕਿਹੜੀ ਕਿਹੜੀ ਜਗ੍ਹਾ ਤੋਂ ਇਹਨਾਂ ਨੇ ਚੋਰੀ ਕੀਤੇ ਸੀਗੇ?
ਟੋਟਲ ਬਾਰਾਂ ਥ੍ਰੀ ਵਹੀਲਰ ਅਤੇ ਛੇ ਮੋਟਰਸਾਈਕਲ ਬਰਾਮਦ ਹੋ ਚੁੱਕੀ ਹੈ। ਇਹ ਜਲੰਧਰ ਅਤੇ ਅ, ਬਠਿੰਡਾ ਏਰੀਆ ਤੋਂ ਬਾਈਕ ਚੋਰੀ ਕਰਦੇ ਸੀਗੇ ਔਰ ਯਹਾਂ ਲਾ ਕੇ ਫਿਰੋਜ਼ਪੁਰ ਦੇ ਵਿੱਚ ਵੇਚਦੇ ਸੀਗੇ, after manipulation of their numbers and manipulation of R C and other documents ਜੀ।
ਇਹ ਆਟੋ ਵੀ ਉੱਥੋਂ ਹੀ ਅ, ਜਲੰਧਰ ਤੋਂ ਔਰ ਬਠਿੰਡਾ ਚੋਂ ਅ, ਲੈ ਕੇ
हाँ जी, ये वहीं ਦੀ ਹੁਣ ਤੱਕ ਦੀ ਮੁੱਢਲੀ ਤਫਤੀਸ਼ 'ਚ यही ਸਾਹਮਣੇ ਆਇਆ ਹੈ ਕਿ वहीं के ਆਟੋ ਚਾਲਕੋਂ ਕੀ ਇਹ ਗਾੜੀਆਂ ਚੁਰਾਉਂਦੇ ਸੀਗੇ ਔਰ ਯਹਾਂ ਆ ਕੇ ਵੇਚ ਦਿੰਦੇ ਸੀਗੇ।
ਇਹ ਮੈਮ ਖੁਦ ਵੀ ਇਹਦਾ ਹੀ ਇਸਤੇਮਾਲ ਕਰਦੇ ਸੀ ਚੋਰੀ ਦੇ?
ਜੀ, ਸਾਨੂੰ ਇਹੀ ਪਤਾ ਚਲਾ ਹੈ ਕਿ ਇਹ ਦੋਨੋਂ ਵੀ ਆਟੋ ਚਾਲਕ ਹੈ ਤੇ ਜਿਹੜੀ ਗਾੜੀ ਦੀ ਵਰਤੋਂ ਇਹ ਕਰ ਰਹੇ ਸੀਗੇ, ਉਹ ਵੀ ਚੋਰੀ ਦੀ ਹੀ ਹੈਗੀ ਜੀ।
ਮੈਮ, ਇਹ ਇੱਥੇ ਲਿਆ ਕੇ ਕਿਵੇਂ ਵੇਚਦੇ ਹੈਗੇ ਸੀਗੇ? ਅ, ਜਦੋਂ ਆਟੋ ਚੋਰੀ ਕਰਦੇ ਸੀਗੇ, ਕਿਵੇਂ ਲਿਆ ਕੇ ਇੱਥੇ ਵੇਚਦੇ ਸੀਗੇ, ਕਿਹਨਾਂ ਨੂੰ ਵੇਚਦੇ ਸੀ?
ਇਹ ਫਿਰੋਜ਼ਪੁਰ ਇਹ ਆ ਕੇ ਸਭ ਤੋਂ ਪਹਿਲੇ ਇਹਨਾਂ ਦਾ ਐਮਓ ਇਸ ਪ੍ਰਕਾਰ ਸੀਗਾ ਕਿ ਇਹ ਨੰਬਰ ਇੱਕ ਤੋਂ ਉਸਦੇ ਗਾੜੀ ਦਾ ਨੰਬਰ ਪਲੇਟ, ਇੰਜਨ ਨੰਬਰ ਤੇ ਚੇਚੀ ਨੰਬਰ ਬਦਲ ਦਿੰਦੇ ਸੀਗੇ। ਉਸ ਤੋਂ ਇਲਾਵਾ ਜਾਲੀ ਡਾਕੂਮੈਂਟ ਤੇ ਜਾਲੀ ਆਰਸੀ ਵਗੈਰਾ ਤਿਆਰ ਕਰਦੇ ਸੀਗੇ। ਜਿਹੜੇ ਵੀ ਆਟੋ ਚਾਲਕ ਹੈ ਫਿਰੋਜ਼ਪੁਰ ਦੇ ਅੰਦਰ ਜਾਂ ਜਿਹੜੇ ਵੀ ਇੱਦਾਂ ਦੇ ਗਰੀਬ ਬੰਦੇ ਹੈਗੇ ਜਿਹਨੂੰ ਉਹ ਜ਼ਰੂਰਤ ਸੀਗੀ, ਉਹਨਾਂ ਨੂੰ ਇਹ ਵੇਚਦੇ ਸੀਗੇ। ਇਹ ਖੁਦ ਪ੍ਰਟੈਂਡ ਕਰਦੇ ਸੀਗੇ ਕਿ ਇਹ ਵੀ ਆਟੋ ਚਾਲਕ ਹੈ ਔਰ ਉਹਨਾਂ ਨੂੰ ਵੇਚਦੇ ਸੀਗੇ ਕਿ ਉਹਨਾਂ ਦੀ ਗਾੜੀ ਹੈਗੀ ਔਰ ਇਹ ਫਰਦਰ ਇਸੇ ਤਰ੍ਹਾਂ ਤੇ ਗੈਂਗ ਆਪਰੇਟ ਕਰਦਾ ਸੀਗਾ।
ਮੈਮ, ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਹੋਰ ਵੀ ਜੋ ਚਾਲਕ ਨੇ, ਥ੍ਰੀ ਵੀਲਰ ਚਾਲਕ, ਉਹਨਾਂ ਨੂੰ ਵੀ ਚੈਕਿੰਗ ਕੀਤੀ ਜਾਏਗੀ?
ਮੈਮ, ਇਹ ਚੋਰੀ ਦੇ ਰੇਟ ਦੇ ਮੁਤਾਬਕ।
ਨਹੀਂ, ਬਿਲਕੁਲ, ਤੁਸੀਂ ਦੇਖ ਵੀ ਸਕਦੇ ਹੋ, ਸਾਡੀ ਚੈਕਿੰਗ ਆਲਰੇਡੀ ਆਲਰੇਡੀ ਚੱਲ ਵੀ ਰਹੀ ਹੈ। ਇਸਮੇਂ ਆਰਟੀਏ ਨੂੰ ਵੀ ਕਿਹਾ ਗਿਆ ਹੈ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਗਈ ਹੈ ਕਿ ਜਿਹੜਾ ਵੀ ਇਨਕੇ ਸਾਰੇ ਡਾਕੂਮੈਂਟਸ ਹੈ, ਉਹਨੂੰ ਪੁਖਤਾ ਕਰਾ ਦਿਆ ਜਾਏ। ਜਿਹੜੀ ਵੀ ਰਿਕੁਆਇਰਮੈਂਟ ਹੈ, ਉਹ ਅਸੀਂ ਨਾਰਮਲੀ ਚੈੱਕ ਕਰ ਵੀ ਰਹੇ ਨੇ ਔਰ ਆਗੇ ਵੀ ਕਰਦੇ ਰਹਾਂਗੇ ਜੀ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਮੈਮ?
ਇਹਨਾਂ ਤੋਂ ਹੋਰ ਵੀ
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਤੇ ਆ ਹੁਣ ਤੱਕ ਕਿੰਨੇ ਕੁ ਇਹ ਆਟੋ ਜਿਵੇਂ ਵੇਚ ਚੁੱਕੇ?
ਮੁੱਢਲੀ ਤਫਤੀਸ਼ ਵਿੱਚ ਸਾਹਮਣੇ ਆਇਆ ਹੈ ਕਿ ਹੁਣ ਤੱਕ ਪਿਛਲੇ ਇੱਕ ਡੇਢ ਸਾਲ ਤੋਂ ਇਹ ਆਪਰੇਟ ਕਰ ਰਹੇ ਸੀਗੇ, ਇੱਕ ਡੇਢ ਸਾਲ ਤੋਂ ਚੋਰੀ ਕਰ ਰਹੇ ਸੀਗੇ, ਡਾਕੂਮੈਂਟਸ ਤਿਆਰ ਕਰ ਰਹੇ ਸੀਗੇ ਔਰ ਅਭੀ ਤੱਕ ਇਹ ਸਾਰੀ ਕੀ ਸਾਰੀ ਜਿੰਨੀ ਰਿਕਵਰੀ ਹੈ, ਟੋਟਲ ਅਠਾਰਾਂ ਵਹੀਕਲਸ ਦੀ ਰਿਕਵਰੀ, ਇਹ ਸਾਰੀ ਚੋਰੀ ਦੀ ਹੈਗੀ ਔਰ ਹੁਣ ਤੱਕ ਦੀ ਤਫ- ਪੜਤਾਲ में यही ਸਾਹਮਣੇ ਆਇਆ ਹੈ ਕਿ ਇਹ ਸਾਰੀ ਰਿਕਵਰੀ ਹੋ ਚੁੱਕੀ ਹੈ। ਫਿਰ ਵੀ ਅਸੀਂ ਆਗੇ ਔਰ ਵੀ ਇਨਪੁਟ ਇਕੱਠਾ ਕਰ ਰਹੇ, ਜਦ ਕੁਝ ਸਾਹਮਣੇ ਆਏਗਾ ਤਾਂ ਅਸੀਂ ਉਸ ਦੇ ਉੱਪਰ ਵੀ ਕਾਰਵਾਈ ਅਸਲ ਵਿੱਚ ਲਾਂਗੇ।
ਇਨ- ਇਹਨਾਂ ਤੋਂ ਹੋਰ ਵੀ ਖੁਲਾਸੇ ਹੋ ਸਕਦੇ ਆਉਣ ਵਾਲੇ ਸਮੇਂ 'ਚ?
ਅਸੀਂ ਕੋਸ਼ਿਸ਼ ਪੂਰੀ ਕਰ ਰਹੇ ਹਾਂ ਜੀ। ਇਹਨਾਂ ਦੀ ਅਸੀਂ ਰਿਮਾਂਡ ਲੈ ਕੇ ਜੋ ਵੀ ਪੁੱਛਗਿੱਛ ਹੈ, ਉਹ ਆਗੇ ਬੜ੍ਹਾਉਂਦੇ ਜਾ ਰਹੇ ਹਾਂ। ਤਫਤੀਸ਼ ਹੁਣੇ ਸ਼ੁਰੂ ਹੋਈ ਹੈ, ਆਗੇ ਅਸੀਂ ਵਧੀਆ ਕੰਮ ਕਰਦੇ ਰਹਾਂਗੇ ਜੀ।
Thank you.